ਅੱਜ ਮੈਂ ਤੁਹਾਡੇ ਨਾਲ ਯੂਕੇ ਦੇ ਹਾਲਾਤਾਂ ਦੇ ਬਾਰੇ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ ਕਿ ਯੂਕੇ ਦੇ ਵਿੱਚ ਸਟੂਡੈਂਟਸ ਦੇ ਕੀ ਹਾਲਾਤ ਨੇ, ਯੂਕੇ ਦੇ ਵਿੱਚ ਕੰਮਕਾਰ ਹੈਗਾ ਜਾਂ ਨਹੀਂ ਹੈਗਾ। ਜੇਕਰ ਕੋਈ ਤੁਹਾਡੇ ਵਿੱਚੋਂ ਵੀ ਸਟੂਡੈਂਟ ਬੇਸ ਦੇ ਉੱਪਰ ਯੂਕੇ ਜਾਣਾ ਚਾਹੁੰਦਾ ਜਾਂ ਵਰਕ ਪਰਮਿਟ ਦੇ ਲਈ ਯੂਕੇ ਜਾਣਾ ਚਾਹੁੰਦਾ, ਤਾਂ ਮੇਰੀਆਂ ਗੱਲਾਂ ਧਿਆਨ ਦੇ ਨਾਲ ਸੁਣ ਲਿਓ, ਕੀ ਪਤਾ ਮੇਰੀ ਇੱਕ ਅੱਧੀ ਗੱਲ ਤੁਹਾਡੇ ਕੰਮ ਆ ਜੇ। ਤੇ ਮੈਂ ਅੱਜ ਤੁਹਾਡੇ ਨਾਲ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ, ਜੋ ਵੀ ਮੇਰਾ ਐਕਸਪੀਰੀਅੰਸ ਰਿਹਾ ਯੂਕੇ ਦੇ ਵਿੱਚ, ਜੋ ਕੁਝ ਮੈਂ ਉੱਥੇ ਵੇਖਿਆ, ਉੱਥੋਂ ਦੇ ਸਿਸਟਮ ਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਸਟੂਡੈਂਟਸ ਦੀ, ਜਿਹੜੇ ਸਟੂਡੈਂਟ ਵੀਜ਼ੇ ਦੇ ਉੱਪਰ ਯੂਕੇ ਜਾਂਦੇ ਆ। ਮੈਂ ਦੇਖਿਆ ਯੂਕੇ ਜਾਣ ਤੋਂ ਬਾਅਦ ਜ਼ਿਆਦਾਤਰ ਸਟੂਡੈਂਟ ਆਪਦੀ ਸਟੱਡੀ ਛੱਡ ਦਿੰਦੇ ਆ, ਤੇ ਜਦੋਂ ਮੈਂ ਸਟੂਡੈਂਟਸ ਤੋਂ ਸਟੱਡੀ ਛੱਡਣ ਦੀ ਵਜ੍ਹਾ ਪੁੱਛੀ ਤਾਂ ਜ਼ਿਆਦਾਤਰ ਸਟੂਡੈਂਟਸ ਨੇ ਮੈਨੂੰ ਇਹੀ ਕਾਰਨ ਦੱਸਿਆ, ਕਹਿੰਦੇ ਵੀ ਕਾਲਜ ਦੀਆਂ ਫੀਸਾਂ ਬਹੁਤ ਜ਼ਿਆਦਾ ਨੇ, ਕਹਿੰਦੇ ਅਸੀਂ ਤਾਂ ਆਪਦਾ ਰੈਂਟ ਨਹੀਂ ਪੇ ਕਰ ਪਾਉਂਦੇ, ਵੀ ਕਾਲਜ ਦੀਆਂ ਫੀਸਾਂ ਕਿੱਥੋਂ ਭਰਾਂਗੇ। ਕਹਿੰਦੇ ਪਿੱਛੇ ਸਾਡੇ ਮਾਂ ਪਿਓ ਨੇ ਸਾਨੂੰ ਪੈਸੇ ਚੱਕ ਕੇ, ਕਰਜ਼ਾ ਚੱਕ ਕੇ ਸਾਨੂੰ ਬਾਹਰ ਭੇਜਿਆ, ਕਹਿੰਦੇ ਉਹ ਕਰਜ਼ਾ ਵੀ ਤਾਂ ਤਾਰਨਾਗਾ। ਇਸੇ ਕਰਕੇ ਉਹ ਕਹਿੰਦੇ ਸਾਡੀ ਮਜਬੂਰੀ ਬਣ ਗਈ ਸਟੱਡੀ ਨੂੰ ਛੱਡਣਾ। ਸੋ ਇਸੇ ਕਰਕੇ ਉਹ ਸਟੱਡੀ ਨੂੰ ਛੱਡ ਕੇ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਇੱਥੇ ਮੈਂ ਇੱਕੋ ਗੱਲ ਕਹਿਣੀ ਚਾਹਣਾ, ਜਿਹੜੇ ਸਟੂਡੈਂਟ ਵੀਜ਼ੇ ਦੇ ਉੱਪਰ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਆ, ਚਾਹੇ Canada, America, Australia, New Zealand, U K, ਜਿੱਥੇ ਵੀ ਤੁਸੀਂ ਜਾਂਦੇ ਹੋ, ਮੇਰਾ ਵੀਰ ਬਣ ਕੇ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਆਪਦੀ ਸਟੱਡੀ ਨਾ ਛੱਡਿਆ ਕਰੋ। ਮੈਨੂੰ ਪਤਾ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾਗਾ, ਫੀਸਾਂ ਬਹੁਤ ਜ਼ਿਆਦਾ ਨੇ ਕਾਲਜਾਂ ਦੀਆਂ, ਉੱਪਰੋਂ ਰੈਂਟ ਵੀ ਪੇ ਕਰਨਾਗਾ, ਪਿੱਛੇ ਵੀ ਪੈਸੇ ਭੇਜਣੇ ਆ। ਸੋ ਇਸ ਕਰਕੇ ਚਲੋ ਤੁਹਾਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਊਗਾ, ਪਰ ਅੱਗੇ ਜਾ ਕੇ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਸੌਖੀ ਹੋ ਜਾਊਗੀ। ਔਖੇ ਸੌਖੇ ਤੁਸੀਂ ਆਪਦੀ ਜਿਹੜੀ ਸਟੱਡੀ ਆ ਉਹ ਕੰਪਲੀਟ ਕਰ ਲਿਆ ਕਰੋ, ਕਿਉਂਕਿ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਤੁਹਾਡੇ ਅੱਗੇ ਓਪਰਚੁਨਿਟੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ, ਤੁਹਾਨੂੰ ਵਧੀਆ ਜੌਬ ਮਿਲ ਜੂਗੀ, ਕਿਉਂਕਿ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਦੀ ਕਦਰ ਹੈਗੀ ਆ। ਜਿਹੜੇ ਵਿਦੇਸ਼ਾਂ ਦੇ ਵਿੱਚ ਤੁਹਾਡੀ ਜਿਹੜੀ ਸਟੱਡੀ ਆ ਉਹਦਾ ਮੁੱਲ ਪੈ ਜਾਂਦਾ, ਤੁਹਾਨੂੰ ਵਧੀਆ ਜੌਬ ਮਿਲ ਜਾਂਦੀ ਆ। ਚਲੋ ਪਹਿਲਾਂ ਪਹਿਲਾਂ ਮੁਸ਼ਕਲਾਂ ਆਉਣਗੀਆਂ, ਪਰ ਬਾਅਦ ਦੇ ਵਿੱਚ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਸੌਖੀ ਹੋ ਜੂਗੀ। ਤੇ ਮੈਂ ਇੱਕ ਚੀਜ਼ ਹੋਰ ਵੇਖੀ ਆ ਕਿ ਯੂਕੇ ਦੇ ਵਿੱਚ ਜਿਹੜੇ ਸਾਡੇ ਸਟੂਡੈਂਟਸ ਆ ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਯਾਰ ਕੋਈ ਕੁਝ ਵੀ ਕਹੀ ਜਾਵੇ, ਪਰ ਜਿੱਥੇ ਤੱਕ ਮੈਂ ਦੇਖਿਆ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਸਵੇਰੇ ਰੋਟੀ ਖਾ ਕੇ, ਕਈ ਤਾਂ ਚਲੋ ਸਵੇਰੇ ਰੋਟੀ ਵੀ ਨਹੀਂ ਖਾਂਦੇ ਹੋਣੇ, ਠੀਕ ਹੈ, ਜੌਬ ਤੇ ਚਲੇ ਜਾਂਦੇ ਆ, ਬਾਅਦ ਦੇ ਵਿੱਚ ਰਾਤ ਨੂੰ ਆਉਣਾ, ਫਿਰ ਉਹਨਾਂ ਕੋਲੇ ਤਿੰਨ ਜਾਂ ਚਾਰ ਘੰਟੇ ਹੋਣੇ, ਉਹਨਾਂ ਨੇ ਰੈਸਟ ਕਰਨੀ, ਨਾਲ ਦੀ ਨਾਲ ਸਟੱਡੀ ਕਰਨੀ, ਜਿਹੜੇ ਸਟੱਡੀ ਦੇ ਨਾਲ ਨਾਲ ਵਰਕ ਕਰਦੇ ਆ, ਕੰਮ ਕਰਨਾ, ਨਾਲ ਆਪਦੀਆਂ ਫੀਸਾਂ ਪੇ ਕਰਨੀਆਂ, ਠੀਕ ਹੈ, ਪਿੱਛੇ ਆਪਦੇ ਘਰਦਿਆਂ ਨੂੰ ਪੈਸੇ ਭੇਜਣੇ, ਠੀਕ ਹੈ, ਬਹੁਤ ਮਿਹਨਤ ਕਰਦੇ ਆ ਯਾਰ ਸਟੂਡੈਂਟਸ ਜਿਹੜੇ ਬਾਹਰ ਨੇ। ਤੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਣਾ, ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਲੋਕ ਪੱਕੇ ਨੇ, ਜਿਨ੍ਹਾਂ ਨੂੰ ਖਾਸਾ ਟਾਈਮ ਹੋ ਗਿਆ ਵਿਦੇਸ਼ਾਂ ਦੇ ਵਿੱਚ ਗਿਆਂ ਨੂੰ, ਜਿਨ੍ਹਾਂ ਦੇ ਉੱਥੇ ਪੈਰ ਲੱਗੇ ਹੋਏ ਆ, ਜਿਨ੍ਹਾਂ ਦਾ ਕੰਮਕਾਰ ਸੈੱਟ ਆ, ਭਰਾਵੋ ਤੁਸੀਂ ਸਾਡੇ ਸਟੂਡੈਂਟਸ ਦੀ ਮਦਦ ਜ਼ਰੂਰ ਕਰਿਆ ਕਰੋ। ਜਿੰਨੇ ਵੀ ਸਟੂਡੈਂਟ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਤਿੰਨ ਕੁ ਮਹੀਨੇ ਵੀ ਉਹਨਾਂ ਨੂੰ ਸਾਂਭ ਲਿਆ ਨਾ, ਉਦੋਂ ਬਾਅਦ ਚੋਂ ਉਹਨਾਂ ਨੂੰ ਮਾਹੌਲ ਦਾ ਪਤਾ ਲੱਗ ਜਾਂਦਾ, ਕੰਮਕਾਰ ਮਿਲ ਜਾਂਦਾ, ਫੇਰ ਜਿਹੜੀ ਉਹਨਾਂ ਦੀ ਜ਼ਿੰਦਗੀ ਆ ਉਹ ਸੌਖੀ ਹੋ ਜਾਂਦੀ ਆ। ਸੋ ਜਿਹੜੇ ਵਿਦੇਸ਼ਾਂ ਦੇ ਵਿੱਚ ਪੱਕੇ ਆ, ਜਿਨ੍ਹਾਂ ਦੇ ਪੈਰ ਲੱਗੇ ਹੋਏ ਆ, ਉਹਨਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਸਾਡੇ ਸਟੂਡੈਂਟਸ ਦਾ ਤੁਸੀਂ ਸਾਥ ਜ਼ਰੂਰ ਦਿਆ ਕਰੋ। ਤੇ ਹੁਣ ਅਗਲੀ ਗੱਲ ਆ ਗਈ ਵਰਕ ਪਰਮਿਟ ਤੇ। ਜਿਹੜੇ ਪੁੱਛਦੇ ਆ ਕਿ ਬਾਈ ਯੂਕੇ ਦੇ ਵਿੱਚ ਕੰਮਕਾਰ ਕੀ ਆ, ਵੀ ਅਸੀਂ ਵਰਕ ਪਰਮਿਟ ਦੇ ਉੱਪਰ ਜਾਣਾਗਾ, ਕਿਹੜਾ ਕੰਮ ਉੱਥੇ ਅਸੀਂ ਸਿੱਖ ਕੇ ਜਾਈਏ। ਪਹਿਲੀ ਗੱਲ ਇਹ ਆ ਭਰਾਵੋ, ਜੇ ਤੁਸੀਂ ਵਰਕ ਪਰਮਿਟ ਦੇ ਉੱਪਰ ਕਿਸੇ ਵੀ ਕੰਟਰੀ 'ਚ ਜਾਂਦੇ ਹੋ, ਜੇ ਮੈਂ ਯੂਕੇ ਦੀ ਗੱਲ ਕਰਾਂ, ਉੱਥੇ ਬਿਲਡਰ ਦਾ ਕੰਮ ਬਹੁਤ ਆ, ਮਕੈਨਿਕ ਦਾ ਕੰਮ ਤਾਂ ਸਾਰੇ ਕਿਤੇ ਹੀ ਆ, ਤੁਹਾਨੂੰ ਪਤਾ ਹਨਾ, ਡਰਾਈਵਰੀ ਦਾ ਕੰਮ ਬਹੁਤ ਆ, ਡਿਲੀਵਰੀਆਂ ਹੋ ਗਈਆਂ, ਟਰੱਕ ਡਰਾਈਵਰ ਹਨਾ, ਡਰਾਈਵਰੀ ਦਾ ਕੰਮ ਬਹੁਤ ਜ਼ਿਆਦਾ ਗਾ। ਸੋ ਜੇਕਰ ਤੁਸੀਂ ਯੂਕੇ ਜਾਂਦੇ ਹੋ, ਵਰਕ ਪਰਮਿਟ ਤੇ ਜਾਂਦੇ ਹੋ, ਜਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਵੀ ਜਾਂਦੇ ਹੋ, ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਬਹੁਤ ਜ਼ਰੂਰੀ ਆ, ਠੀਕ ਹੈ। ਇੱਕ ਮੁੰਡੇ ਨੇ ਮੈਨੂੰ ਆਪਦੀ ਗੱਲ ਦੱਸੀ, ਉਹ ਵਿਚਾਰਾ ਸਟੂਡੈਂਟ ਸੀਗਾ, ਇੱਕ ਦਿਨ ਉਹ ਬਿਲਡਰ ਦੇ ਨਾਲ ਚਲਿਆ ਗਿਆ। ਇੱਥੇ ਪੰਜਾਬ 'ਚ ਉਹਨੇ ਕੋਈ ਕੰਮ ਕੀਤਾ ਨਹੀਂ ਸੀ, ਬਿਲਡਰ ਨੇ ਉਹਨੂੰ ਕੋਈ ਕੰਮ ਕਿਹਾ ਹੋਣਾ ਤੇ ਉਹ ਤੋਂ ਹੋਇਆ ਨਹੀਂ, ਬਿਲਡਰ ਨੇ ਸਿੱਧੀ ਉਹਨੂੰ ਗਾਲ ਕੱਢੀ, ਕਹਿੰਦਾ ਸਾਲਿਆ ਚੱਕ ਕੇ ਮੂੰਹ ਇੱਥੇ ਆ ਗਿਆ, ਕੋਈ ਕੰਮ ਸਿੱਖੇ ਆਉਂਦਾ। ਕਹਿੰਦਾ ਜਦੋਂ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ ਹੁੰਦਾ ਤਾਂ ਅੱਗਿਓਂ ਫਿਰ ਤੁਹਾਨੂੰ ਗਾਲਾਂ ਸੁਣਨ ਨੂੰ ਮਿਲਦੀਆਂ ਨੇ, ਠੀਕ ਆ ਨਾ। ਸੋ ਇਸ ਕਰਕੇ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਬਹੁਤ ਜ਼ਰੂਰੀ ਆ, ਕੋਈ ਨਾ ਕੋਈ ਕੰਮ ਇੱਥੋਂ ਤੁਸੀਂ ਸਿੱਖ ਕੇ ਜਾਇਆ ਕਰੋ, ਫਿਰ ਅੱਗੇ ਜਾ ਕੇ ਤੁਹਾਨੂੰ ਸੌਖਾ ਹੋ ਜਾਂਦਾ। ਕਿਸੇ ਦੀਆਂ ਗਾਲਾਂ ਖਾਣ ਦੇ ਨਾਲੋਂ ਤਾਂ ਚੰਗਾ ਹੀ ਆ। ਸੋ ਇੱਕ ਗੱਲ ਹੋਰ ਆ, ਵਿਦੇਸ਼ਾਂ ਦੇ ਵਿੱਚ ਕੰਮ ਦੀ ਕਦਰ ਪੈਂਦੀ ਆ, ਠੀਕ ਹੈ। ਇੱਥੇ ਤੁਸੀਂ ਟਰੱਕ ਡਰਾਈਵਰ ਦੇਖ ਲਓ, ਜਿਹੜਾ ਬੰਦਾ ਡਰਾਈਵਰੀ ਕਰਦਾ ਗਾ, ਜੇ ਆਪਦਾ ਟਰੱਕ ਆ ਤਾਂ ਠੀਕ ਆ, ਜਾਂ ਜਿਹੜਾ ਟਰੱਕ ਤੇ ਡਰਾਈਵਰੀ ਕਰਦਾ ਨਾ, ਉਹ ਬੰਦੇ ਦੀ ਤਨਖਾਹ ਹੁੰਦੀ ਆ ਪੈਂਤੀ ਚਾਲੀ ਹਜ਼ਾਰ ਮਹੀਨਾ, ਠੀਕ ਹੈ। ਤੇ ਜੋ ਮੈਂ ਆਪਦੇ ਦੋਸਤ ਦੀ ਵੀਡੀਓ ਕੀਤੀ ਸੀ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਸੀ, ਤੁਸੀਂ ਉਹਦੀਆਂ ਗੱਲਾਂ ਸੁਣੀਆਂ ਹੋਣਗੀਆਂ। ਉਹਨੇ ਆਪ ਗੱਲ ਦੱਸੀ ਆ, ਕਹਿੰਦਾ ਮੇਰੇ ਪਿਓ ਨੇ ਜਿੰਨੇ ਪੈਸੇ ਲਾ ਕੇ ਮੈਨੂੰ ਯੂਕੇ ਭੇਜਿਆ, ਕਹਿੰਦਾ ਮੈਂ ਇੱਕ
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।